ਪਾਵਨੀਆਂ ਸੋ ਪਾਈਐ।
ਸਫਲ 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 ਦਰਸ ਰੇ, ਪਰਸ ਪਰਸ ਗੁਣ ਗਾਈਐ, ਪਰਸ ਪਰਸ ਗੁਣ ਗਾਈਐ। ਸਫਲ
ਸਫਲ ਸਫਲ ਦਰਸ ਰੇ, ਪਰਸ ਪਰਸ ਗੁਣ ਗਾਈਐ, ਪਰਸ ਪਰਸ ਗੁਣ ਗਾਈਐ,
ਪਰਸ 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 ਗੁਣ ਗਾਈਐ।
ਜਾਚਕ ਨਾਮ ਜਾਚੈ ਜਾਚੈ, ਜਾਚਕ ਨਾਮ ਜਾਚੈ ਜਾਚੈ,
ਨਾਮ ਜਾਚੈ ਜਾਚੈ, ਜਾਚਕ ਨਾਮ ਜਾਚੈ ਜਾਚੈ, ਨਾਮ ਜਾਚੈ ਜਾਚੈ, ਜਾਚਕ ਨਾਮ ਜਾਚੈ,
ਜਾਚਕ ਨਾਮ ਜਾਚੈ ਜਾਚੈ, ਜਾਚਕ ਨਾਮ ਜਾਚੈ ਜਾਚੈ।
ਨਾਨਕ ਤਤ ਤਤ ਸਿਉ ਮਿਲਿਐ, ਹੀਰੇ ਹੀਰ ਬਿਧਾਈਐ,
ਹੀਰੇ ਹੀਰ ਵਿਧਾਈਐ।
ਨਾਨਕ
ਤਤ ਤਤ ਸਿਉ ਮਿਲਿਐ, ਹੀਰੇ ਹੀਰ ਵਿਧਾਈਐ,
ਹੀਰੇ ਹੀਰ ਬਿਧਾਈਐ, ਹੀਰੇ ਹੀਰ ਬਿਧਾਈਐ।
ਜਾਚਕ ਨਾਮ ਜਾਚੈ ਜਾਚੈ,
ਜਾਚਕ ਨਾਮ ਜਾਚੈ ਜਾਚੈ, ਨਾਮ ਜਾਚੈ ਜਾਚੈ, ਜਾਚਕ ਨਾਮ ਜਾਚੈ ਜਾਚੈ,
ਨਾਮ ਜਾਚੈ ਜਾਚੈ, ਜਾਚਕ ਨਾਮ ਜਾਚੈ ਜਾਚੈ, ਜਾਚਕ ਨਾਮ
ਜਾਚੈ ਜਾਚੈ,
ਜਾਚਕ ਨਾਮ ਜਾਚੈ।
ਮੰਗਣਾ ਤਾਂ ਸੱਚ ਇੱਕ, ਜਿਸ ਤੁਸ ਦੇਵੈ ਆਪ, ਜਿਸ ਤੁਸ ਦੇਵੈ ਜਿਤ ਖਾਦੈ ਮਨ ਤ੍ਰਿਪਤੀਏ, ਨਾਨਕ ਸਾਹਿਬ ਦਾਤ, ਨਾਨਕ ਸਾਹਿਬ ਦਾਤ।
ਆਪ,
ਜਾਚਕ ਮੰਗੇ ਨਿਤ ਨਾਮ, ਸਾਹਿਬ ਕਰੇ ਕਬੂਲ। ਨਾਨਕ ਪਰਮੇਸ਼ਰ ਜਜਮਾਨ, ਤਿਸਹਿ ਭੂਖ ਨ ਮੂਲ, ਤਿਸਹਿ ਭੂਖ ਨ ਮੂਲ। ਜਾਚਕ ਨਾਮ
ਜਾਚੈ ਜਾਚੈ, ਜਾਚਕ ਨਾਮ ਜਾਚੈ।
ਮਾਗੋ ਦਾਨ ਠਾਕੁਰ ਨਾਮ, ਅਵਰ ਕਛੂ ਮੇਰੇ ਸੰਗ ਨ ਚਾਲੇ। ਮਿਲੇ ਕਿਰਪਾ ਗੁਣ ਗਾਮ, ਮਿਲੇ ਕਿਰਪਾ ਗੁਣ ਗਾਮ। ਜਾਚਕ ਨਾਮ ਜਾਚੈ ਜਾਚੈ, ਜਾਚਕ ਨਾਮ ਜਾਚੈ ਜਾਚੈ, ਜਾਚਕ ਨਾਮ
ਜਾਚੈ ਜਾਚੈ,
ਨਾਮ ਜਾਚੈ ਜਾਚੈ, ਜਾਚਕ ਨਾਮ ਜਾਚੈ ਜਾਚੈ, ਨਾਮ ਜਾਚੈ ਜਾਚੈ, ਜਾਚਕ ਨਾਮ ਜਾਚੈ ਜਾਚੈ,
ਜਾਚਕ ਨਾਮ ਜਾਚੈ ਜਾਚੈ ਜਾਚਕ ਨਾਮ ਜਾਚੈ ਜਾਚਕ ਨਾਮ ਜਾਚੈ ਜਾਚਕ ਨਾਮ ਜਾਚੈ ਜਾਚੈ।
ਜਾਚਕ ਨਾਮ ਜਾਚੈ ਜਾਚੈ ਜਾਚਕ ਨਾਮ ਜਾਚੈ ਜਾਚੈ ਜਾਚਕ ਨਾਮ ਜਾਚੈ ਜਾਚਕ ਨਾਮ ਜਾਚੈ ਜਾਚਕ ਨਾਮ ਜਾਚੈ ਜਾਚੈ। ਸਰਬ ਧਾਰ ਸਰਬ ਕੇ ਨਾਇਕ, ਸੁਖ ਸਮੂਹ ਕੇ ਦਾਤੇ। ਹਰ ਜੁਗ ਜੁਗ ਭਗਤ ਉਪਾਇਆ।
ਹਨਾ। ਵਾਹਿਗੁਰੂ ਜੀ। ਧੰਨ ਮਾਤ ਗੁਜਰ ਕੌਰ ਜੀ ਦੇ ਪੋਤੇ, ਜਿਨ੍ਹਾਂ ਦੇ ਸਦਕਾ ਇਹ ਧਰਤੀ ਵਸ ਰਹੀ ਹੈ, ਜਿਨ੍ਹਾਂ ਦੀ ਕਮਾਈ ਨਾਲ ਜ਼ੁਲਮੀ ਰਾਜ ਦਾ ਅੰਤ ਹੋਇਆ, ਸਾਢੇ ਸੱਤ ਸੌ ਸਾਲ ਦੀ ਹਕੂਮਤ ਦੀਆਂ ਜੜ੍ਹਾਂ ਪੁੱਟ ਕੇ ਖਾਲਸਾ ਰਾਜ ਸਥਾਪਿਤ ਹੋਇਆ, ਜਿਨ੍ਹਾਂ ਦੀ ਕੁਰਬਾਨੀ ਸਦਕਾ ਧੰਨ ਬਾਬਾ ਜੋਰਾਵਰ ਸਿੰਘ ਜੀ ਦਾ ਅੱਜ ਆਗਮਨ ਦਿਹਾੜਾ ਹੈ। ਸਮੂਹ ਪੰਥ ਬੜੀ ਸ਼ਰਧਾ ਅਕੀਦਤ ਦੇ ਨਾਲ ਬਾਬਾ ਜੋਰਾਵਰ ਸਿੰਘ ਜੀ ਦਾ ਜਨਮ ਦਿਹਾੜਾ ਮਨਾ ਰਿਹਾ। ਸੋਲਾਂ ਸੌ ਛਿਆਨਵੇਂ ਵਿੱਚ ਸ਼੍ਰੀ ਅਨੰਦਪੁਰ ਸਾਹਿਬ ਦੀ ਧਰਤੀ ਤੇ ਗੁਰੂ ਲਾਲ ਬਾਬਾ ਜੋਰਾਵਰ ਸਿੰਘ ਜੀ ਦਾ ਜਨਮ ਹੋਇਆ। ਇਸ ਸਥਾਨ ਤੇ ਸ਼ਹੀਦੀ ਪਾ ਕੇ ਜ਼ੁਲਮ ਦੀਆਂ ਜੜ੍ਹਾਂ ਹਲਾਈਆਂ ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ ਜੀ ਨੇ। ਸੋ ਗੁਰੂ ਕੇ ਲਾਲ ਬਾਬਾ ਜੋਰਾਵਰ ਸਿੰਘ ਜੀ ਦਾ ਜਨਮ ਦਿਹਾੜਾ ਬਹੁਤ ਭਾਵਨਾ ਨਾਲ ਇੱਥੇ ਮਨਾਇਆ ਜਾ ਰਿਹਾ। ਹਰ ਸਾਲ ਦੀ ਤਰ੍ਹਾਂ ਸ਼੍ਰੀ ਅਖੰਡ ਪਾਠ ਸਾਹਿਬ ਜੀ ਦੇ ਭੋਗ ਪਏ ਨੇ, ਕੀਰਤਨ ਹੋਇਆ, ਦੀਵਾਨ ਸਜਿਆ, ਬੇਅੰਤ ਸੰਗਤਾਂ ਹਾਜ਼ਰੀ ਭਰ ਰਹੀਆਂ ਨੇ, ਸੈਂਕੜੇ ਲੰਗਰ ਲਾਏ ਨੇ ਸੰਗਤਾਂ ਨੇ, ਰਾਤ ਨੂੰ ਦੀਵਾਨ ਵਿਸ਼ੇਸ਼ ਤੌਰ ਤੇ ਸਜਣੇ ਨੇ। ਸੋ ਸਮੁੱਚੇ ਪੰਥ ਨੂੰ ਬਹੁਤ ਮੁਬਾਰਕਬਾਦ ਹੈ ਸਮੂਹ ਪ੍ਰਬੰਧ ਵੱਲੋਂ। ਨਾਲ ਹੀ ਬੇਨਤੀ ਹੈ ਕਿ ਸ਼ਹੀਦੀ ਦਿਹਾੜੇ ਆ ਰਹੇ ਨੇ, ਬੜੇ ਸਹਿਜ ਵਿੱਚ ਬੜੀ ਸੰਜੀਦਗੀ ਦੇ ਨਾਲ ਆਪ ਸਾਰਿਆਂ ਨੇ ਹਾਜ਼ਰੀਆਂ ਭਰਨੀਆਂ, ਆਪਣੀ ਸਿਮਰਤੀ ਦੇ ਅੰਦਰ ਸਾਹਿਬਜ਼ਾਦਿਆਂ ਦੀ ਕਮਾਈ ਨੂੰ ਵਸਾਉਣਾ ਤਾਂ ਕਿ ਸਾਡੇ ਹਿਰਦੇ 'ਚ ਉਹਨਾਂ ਦਾ ਪਿਆਰ ਵਸ ਸਕੇ, ਉਹਨਾਂ ਦੀ ਕਰਨੀ ਵਸ ਸਕੇ। ਸੋ ਬਾਬਾ ਜੀ ਦੇ ਜਨਮ ਦਿਹਾੜੇ ਦੀ ਸਭ ਨੂੰ ਬਹੁਤ ਬਹੁਤ ਮੁਬਾਰਕ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।